ਲਓ ਜੀ ਸਾਧ ਸੰਗਤ ਜੀ, ਅੱਜ ਆਪਾਂ ਤੁਹਾਡੇ ਨਾਲ ਇੱਕ ਬਹੁਤ ਹੀ ਵਧੀਆ ਖੂਨੀ ਬਵਾਸੀਰ ਵਾਸਤੇ ਜੋ ਦਵਾਈ ਤਿਆਰ ਹੁੰਦੀ ਹੈ, ਉਸ ਦੇ ਬਾਰੇ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਸੋ ਇਹ ਜੋ ਨਾਰੀਅਲ ਹੈ, ਇਸ ਨਾਰੀਅਲ ਦੇ ਇਹਨਾਂ ਵਾਲਾਂ ਤੋਂ ਇਹ ਬਵਾਸੀਰ ਦੀ ਦਵਾਈ ਜੋ ਤਿਆਰ ਕੀਤੀ ਜਾਂਦੀ ਹੈ। ਸੋ ਹਜ਼ਾਰਾਂ ਹੀ ਮਰੀਜ਼ਾਂ 'ਤੇ ਆਪਾਂ ਇਹ ਦਵਾਈ ਅਜ਼ਮਾ ਚੁੱਕੇ ਹਾਂ। ਸੋ ਇਸ ਤਰ੍ਹਾਂ ਦੇ ਹੋਰ ਨੁਕਤੇ ਦੇਖਣ ਲਈ ਸਾਡਾ YouTube channel baba kala ji punjabi ਨੂੰ ਸਬਸਕ੍ਰਾਈਬ ਕਰੋ, ਘੰਟੀ ਦਬਾਓ, ਲਾਈਕ ਕਰੋ, ਸ਼ੇਅਰ ਕਰੋ। ਸੋ ਅੱਜ ਆਪਾਂ ਇਹ ਨੁਕਤਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਬਣਾਉਣ ਦੀ ਵਿਧੀ, ਖਾਣ ਦੀ ਵਿਧੀ ਆਪਾਂ ਤੁਹਾਨੂੰ ਇਹ ਦੱਸਾਂਗੇ। ਸੋ ਖੂਨੀ ਬਵਾਸੀਰ ਤੋਂ ਛੁਟਕਾਰਾ ਪਾਉਣ ਲਈ ਇਹ ਨੁਸਖਾ ਅਜ਼ਮਾ ਸਕਦੇ ਹੋ। ਕਾਫੀ ਮੇਰੇ ਸੱਜਣ ਵੀਰਾਂ ਦਾ ਕਾਫੀ ਸਮੇਂ ਤੋਂ ਮੈਸੇਜ ਆ ਰਿਹਾ ਸੀ ਕਿ ਦਵਾਈ ਕਿਰਪਾ ਕਰਕੇ ਸਾਂਝੀ ਕੀਤੀ ਜਾਵੇ। ਸੋ ਇਹ ਦਵਾਈ ਬਣਾਉਣ ਦਾ ਤਰੀਕਾ ਬਹੁਤ ਵਧੀਆ, ਆਸਾਨ ਅਤੇ ਸੌਖਾ ਤਰੀਕਾ। ਸੋ ਜਿਸ ਕਿਸੇ ਵੀਰ ਭਰਾ ਨੂੰ ਖੂਨੀ ਬਵਾਸੀਰ ਹੈ, ਉਹ ਇਹ ਨੁਸਖਾ ਅਜ਼ਮਾ ਸਕਦਾ ਹੈ। ਸੋ ਆਪਾਂ ਦਵਾਈ ਤਿਆਰ ਕਰ ਰਹੇ ਹਾਂ। ਸੋ ਕਦੇ ਵੀ ਦਵਾਈ ਜਿਹੜੀ ਇਹ ਤਿਆਰ ਕਰਨੀ ਹੈ, ਇਹ ਧਰਤੀ ਦੇ ਨੀਚੇ ਨਹੀਂ ਕਰਨੀ। ਕਿਸੇ ਬਰਤਨ ਵਿੱਚ, ਬੱਠਲ ਵਿੱਚ ਜਾਂ ਕਿਤੇ ਵੀ ਸਾਫ਼ ਜਗ੍ਹਾ 'ਤੇ ਧਰਤੀ ਤੋਂ ਬਿਨਾਂ ਆਪਾਂ ਇਹ ਦਵਾਈ ਤਿਆਰ ਕਰ ਸਕਦੇ ਹਾਂ। ਦਵਾਈ ਦੇਖੋ, ਬਣਾਓ, ਅਜ਼ਮਾਓ ਅਤੇ ਹੋਰਾਂ ਦਾ ਵੀ ਭਲਾ ਕਰੋ। ਬਹੁਤ ਹੀ ਆਸਾਨ ਵਿਧੀ, ਬਹੁਤ ਹੀ ਵਧੀਆ ਦਵਾਈ ਸੋ ਇਹ ਤਿਆਰ ਕੀਤੀ ਜਾਂਦੀ ਹੈ। ਸੋ ਜਿਨ੍ਹਾਂ ਵੀਰ ਭਰਾਵਾਂ ਨੂੰ ਖੂਨੀ ਬਵਾਸੀਰ ਹੈ, ਉਸ ਵਾਸਤੇ ਇਹ ਬਹੁਤ ਹੀ ਕਾਰਗਰ ਨੁਸਖਾ ਤੁਹਾਡੇ ਨਾਲ ਅੱਜ ਸਾਂਝਾ ਕੀਤਾ ਜਾ ਰਿਹਾ ਹੈ।
ਬਹੁਤ ਹੀ ਪੁਰਾਣਾ ਨੁਸਖਾ, ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ, ਗੁਰੂਆਂ ਵੱਲੋਂ ਅਜਮਾਇਆ ਹੋਇਆ, ਮੇਰਾ ਖੁਦ ਦਾ ਕਾਫੀ ਮਰੀਜ਼ਾਂ 'ਤੇ ਅਜਮਾਇਆ ਹੋਇਆ ਨੁਸਖਾ ਇਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸੋ ਆਪਣੀ ਇਹ ਦਵਾਈ ਬਣ ਕੇ ਤਿਆਰ ਹੋ ਚੁੱਕੀ ਹੈ। ਸੋ ਇਸ ਨੂੰ ਖਾਣ ਦੀ ਵਿਧੀ, ਰੋਜ਼ ਸਵੇਰ ਖਾਲੀ ਪੇਟ ਦਹੀਂ ਦੇ ਵਿੱਚ ਇੱਕ ਚਮਚ ਆਪਾਂ ਇਸ ਦਵਾਈ ਦਾ ਖਾ ਸਕਦੇ ਹਾਂ। ਸੋ ਜਿਨ੍ਹਾਂ ਭੈਣ ਭਰਾਵਾਂ ਨੂੰ, ਵੀਰਾਂ ਨੂੰ ਖੂਨੀ ਬਵਾਸੀਰ ਦੀ ਪ੍ਰੋਬਲਮ ਹੈ, ਸੋ ਪੰਜ ਤੋਂ ਸੱਤ ਦਿਨ ਲਗਾਤਾਰ ਇਹ ਦਵਾਈ ਇੱਕ ਚਮਚ ਡੇਢ ਸੌ ਗ੍ਰਾਮ ਦਹੀਂ ਦੇ ਵਿੱਚ ਖਾ ਕੇ ਖੂਨੀ ਬਵਾਸੀਰ ਤੋਂ ਛੁਟਕਾਰਾ ਪਾ ਸਕਦੇ ਹੋ। ਸੋ ਹੋਰ ਵੀ ਕਈ ਇਸ ਤਰ੍ਹਾਂ ਦੀਆਂ ਦਵਾਈਆਂ, ਕੋਈ ਦੇਸੀ ਨੁਕਤੇ ਜਾਣਨ ਲਈ ਸਾਡਾ YouTube channel baba kala ji punjabi 'ਤੇ ਸਰਚ ਕਰੋ, ਸਬਸਕ੍ਰਾਈਬ ਕਰੋ ਅਤੇ ਜਾਣਕਾਰੀ ਪਾਓ। ਧੰਨਵਾਦ ਜੀ।